ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿੰਦਾਬਾਦ। ਪੱਤਰਕਾਰ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੱਤਰਕਾਰ ਏਕਤਾ ਜਿੰਦਾਬਾਦ। ਪੱਤਰਕਾਰ ਏਕਤਾ ਜਿੰਦਾਬਾਦ। ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਜਿੰਦਾਬਾਦ। ਫਾਜ਼ਿਲਕਾ ਪ੍ਰਸ਼ਾਸਨ ਜਿੰਦਾਬਾਦ। ਫਾਜ਼ਿਲਕਾ ਪ੍ਰਸ਼ਾਸਨ ਮੁਰਦਾਬਾਦ। ਰਣਜੀਤ ਸਿੰਘ ਪ੍ਰਧਾਨ ਜਿੰਦਾਬਾਦ। ਚੇਅਰਮੈਨ ਅਮਰਿੰਦਰ ਸਿੰਘ ਜਿੰਦਾਬਾਦ। ਪੱਤਰਕਾਰ ਏਕਤਾ।
ਨਮਸਕਾਰ, ਇਨਸਾਫ ਟੀਵੀ ਦੇਖ ਰਹੇ ਦਰਸ਼ਕਾਂ ਦਾ ਫੇਰ ਤੋਂ ਸਵਾਗਤ ਹੈ। ਅੱਜ ਜ਼ਿਲ੍ਹਾ ਗੁਰਦਾਸਪੁਰ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਦੇ ਅਹੁਦੇਦਾਰਾਂ ਜ਼ਿਲ੍ਹਾ ਪ੍ਰਧਾਨ ਦੀਪਕ ਸੈਣੀ ਅਤੇ ਚੇਅਰਮੈਨ ਹਰਦੇਵ ਸਿੰਘ ਰਜਾਦਾ ਦੀ ਅਗਵਾਈ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਗੁਰਦਾਸਪੁਰ ਵਿੱਚ ਫਾਜ਼ਿਲਕਾ ਪ੍ਰਸ਼ਾਸਨ ਦਾ ਪੁਤਲਾ ਪ- ਜਲਾ ਕੇ ਰੋਸ ਪ੍ਰਦਰਸ਼ਨ ਕਰਦਿਆਂ ਦੇਸ਼ ਦੇ ਰਾਸ਼ਟਰਪਤੀ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਓਐਸਡੀਆਂ ਦੇ ਨਾਮ ਡੀਸੀ ਗੁਰਦਾਸਪੁਰ ਨੂੰ ਮੰਗ ਪੱਤਰ ਸੌਂਪਿਆ। ਜ਼ਿਕਰਯੋਗ ਹੈ ਕਿ ਰਾਸ਼ਟਰੀ ਪ੍ਰਧਾਨ ਰਣਜੀਤ ਸਿੰਘ ਮਨ- ਮਨਸੂਨ ਅਤੇ ਰਾਸ਼ਟਰੀ ਚੇਅਰਮੈਨ ਅਮਰਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਪੂਰੇ ਹਿੰਦੁਸਤਾਨ ਅਤੇ ਪੂਰੇ ਪੰਜਾਬ ਦੇ ਅੰਦਰ ਪੂਰੇ ਜ਼ਿਲ੍ਹੇ ਦੇ ਡੀਸੀਆਂ ਦੇ ਦਫ਼ਤਰਾਂ ਦੇ ਬਾਹਰ ਅੱਜ ਫਾਜ਼ਿਲਕਾ ਦੇ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਪੁਤਲੇ ਫੂਕੇ ਗਏ ਸਨ। ਦੱਸ ਦਈਏ ਕਿ ਫਾਜ਼ਿਲਕਾ ਦੇ ਪ੍ਰਸ਼ਾਸਨ ਵੱਲੋਂ ਫਾਜ਼ਿਲਕਾ ਦੇ ਸਾਡੇ ਸ਼ਹੀਦ ਪ੍ਰੈਸ ਐਸੋਸੀਏਸ਼ਨ ਦੇ ਪੱਤਰਕਾਰ ਨਾਲ ਵਧੀਕੀ ਕੀਤੀ ਗਈ ਸੀ, ਜਿਸ ਦੇ ਸਬੰਧ ਵਿੱਚ ਇਨਸਾਫ ਲੈਣ ਲਈ ਪਹਿਲਾਂ ਵੀ ਮੰਗ ਪੱਤਰ ਸੌਂਪੇ ਗਏ ਸਨ, ਜਿਸ ਦੇ ਚਲਦਿਆਂ ਅੱਜ ਦੁਬਾਰਾ ਦੇਸ਼ ਦੇ ਰਾਸ਼ਟਰਪਤੀ ਅਤੇ ਪੰਜਾਬ ਦੇ ਉਹ ਮੁੱਖ ਮੰਤਰੀ ਦੇ ਓਐਸਡੀਆਂ ਦੇ ਨਾਮ ਮੰਗ ਪੱਤਰ ਸੌਂਪ ਕੇ ਰਿਮਾਈਂਡਰ ਦਿੱਤਾ ਗਿਆ ਹੈ, ਜਿੱਥੇ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਪੱਤਰਕਾਰਾਂ ਦੀ ਆਜ਼ਾਦੀ ਨੂੰ ਜੇਕਰ ਕੋਈ ਚੈਲੰਜ ਕਰਦਾ ਹੈ ਤਾਂ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਹਰ ਪੱਤਰਕਾਰ ਦੇ ਨਾਲ ਖੜਾ ਹੈ। ਦੇਖੋ ਇਨਸਾਫ ਟੀਵੀ ਤੇ ਬਿਊਰੋ ਦੀਪਕ ਸਾਨੀ ਦੀ ਖਾਸ ਰਿਪੋਰਟ। ਅੱਜ ਗੁਰਦਾਸਪੁਰ ਸ਼ਹੀਦ ਪੈ- ਪ੍ਰੈਸ ਐਸੋਸੀਏਸ਼ਨ ਦੇ ਪੂਰੇ ਯੂਨਿਟ ਨੇ, ਜ਼ਿਲ੍ਹਾ ਗੁਰਦਾਸਪੁਰ ਨੇ ਰਾਸ਼ਟਰੀ ਚੇਅਰਮੈਨ ਅਮਰਿੰਦਰ ਸਿੰਘ ਜੀ ਅਤੇ ਰਾਸ਼ਟਰੀ ਪ੍ਰਧਾਨ ਰਣਜੀਤ ਸਿੰਘ ਮਨਸੂਨ ਦੇ ਦਿਸ਼ਾ ਨਿਰਦੇਸ਼ਾਂ ਤੇ ਜਿੱਥੇ ਪੂਰੇ ਭਾਰਤ ਵਿੱਚ ਅੱਜ ਰਾਸ਼ਟਰਪਤੀ ਅਤੇ ਮੁੱਖ ਮੰਤਰੀ ਪੰਜਾਬ ਦੇ ਓਐਸਡੀਆਂ ਦੇ ਨਾਮ ਅੱਜ ਰਿਮਾਈਂਡਰ ਪੱਤਰ ਜਿੱਥੇ ਦਿੱਤੇ ਗਏ ਹਨ, ਕਿਉਂਕਿ ਕੁਝ ਦਿਨ ਪਹਿਲਾਂ ਸਾਡੇ ਹੀ ਸਾਥੀ ਪੱਤਰਕਾਰ ਫਾਜ਼ਿਲਕਾ ਦੇ ਉੱਪਰ ਉੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਬਾਰ ਐਸੋਸੀਏਸ਼ਨ ਦੇ ਲੋਕਾਂ ਵੱਲੋਂ ਨਜਾਇਜ਼ ਤੌਰ ਤੇ ਜਿਹੜੇ ਪਰਚੇ ਕੀਤੇ ਗਏ ਆ, ਪਰਚਿਆਂ ਦੀ ਅ, ਪੱਤਰਕਾਰਾਂ ਦੀ ਆਜ਼ਾਦੀ ਨੂੰ ਜਿਹੜਾ ਆ ਉਹ ਇੱਕ ਧੱਕਾ ਲੱਗਿਆ, ਜਿਸ ਨਾਲ ਇਸ ਸਬੰਧ ਵਿੱਚ ਅਸੀਂ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਦੇ ਦਫ਼ਤਰ ਦੇ ਬਾਹਰ ਪਹਿਲਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਦਾ ਪੁਤਲਾ ਜਲਾਇਆ ਆ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਰਾਸ਼ਟਰਪਤੀ ਦੇਸ਼ ਦੇ ਨਾਮ ਅਤੇ ਪੰਜਾਬ ਦੇ ਓਐਸਡੀਆਂ ਦੇ ਨਾਮ ਮੰਗ ਪੱਤਰ ਸੌਂਪ ਕੇ ਇਹਨਾਂ ਨੂੰ ਰਿਮਾਈਂਡਰ ਦਿੱਤਾ ਆ ਕਿ ਪੱਤਰਕਾਰਤਾ ਦੀ ਜਿਹੜੀ ਪੱਤਰਕਾਰ ਦੀ ਆਜ਼ਾਦੀ ਆ, ਉਸ ਦੇ ਉੱਪਰ ਹਮਲਾ ਨਾ ਕੀਤਾ ਜਾਵੇ, ਕਿਉਂਕਿ ਜੇਕਰ ਪੱਤਰਕਾਰ ਹੀ ਫਿਰ ਇਹਦੇ ਆਜ਼ਾਦੀ ਚਲ ਗਈ ਤਾਂ ਫਿਰ ਇਸਦੇ ਇਸ ਦੇ ਅੰਜਾਮ ਜਿਹੜੇ ਭੁਗਤਣੇ ਜਿਹੜੇ ਆ ਔਖੇ ਹੋ ਜਾਣਗੇ। ਅੱਜ ਅਸੀਂ ਇਹਨਾਂ ਨੂੰ ਰਾਸ਼ਟਰਪਤੀ ਉਹਨਾਂ ਨੂੰ ਰਾਸ਼ਟਰਪਤੀ ਜੀ ਨੂੰ ਅੱਜ ਜੋ ਮੰਗ ਪੱਤਰ ਸੌਂਪਿਆ, ਉਹਦੇ ਵਿੱਚ ਇਨਸਾਫ ਦੀ ਗੁਹਾਰ ਲਗਾਈ ਆ। ਇਸ ਸਬੰਧ ਵਿੱਚ ਸਾਡੇ ਜਿਹੜੇ ਰਾਸ਼ਟਰੀ ਪ੍ਰਧਾਨ ਅਤੇ ਰਾਸ਼ਟਰੀ ਚੇਅਰਮੈਨ ਜੀ ਪੰਜਾਬ ਦੇ ਡੀਜੀਪੀ ਨੂੰ ਵੀ ਮੰਗ ਪੱਤਰ ਸੌਂਪ ਕੇ ਆਇਆ, ਜਿਸ ਦੀ ਇਨਕੁਆਇਰੀ ਖੁੱਲ੍ਹ ਗਈ ਆ। ਉਸ ਤੋਂ ਬਾਅਦ ਇਹਨਾਂ ਨੇ ਪਹਿਲਾ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਅਤੇ ਮੁੱਖ ਮੰਤਰੀ ਪੰਜਾਬ ਨੂੰ ਪਹਿਲਾਂ ਭੇਜੇ ਸੀ। ਅੱਜ ਅਸੀਂ ਰਿਮਾਈਂਡਰ ਦਿੱਤਾ ਆ, ਅਗਰ ਜੇਕਰ ਫਿਰ ਵੀ ਸਾਡੇ ਪੱਤਰਕਾਰ ਸੁਨੀਲ ਸੈਨ ਅਤੇ ਉਸਦੇ ਸਾਥੀ ਨੂੰ ਇਨਸਾਫ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਦੇ ਜਿਹੜੇ ਨੇ ਨਤੀਜੇ ਆ ਉਹ ਹੋਰ ਜਰਾ ਤਿੱਖੇ ਕੀਤੇ ਜਾਣਗੇ ਪ੍ਰੈਸ ਦੀ ਵੱਲੋਂ। ਮੈਂ ਸ਼ੁਕਰਗੁਜ਼ਾਰ ਹਾਂ ਕਿ ਅੱਜ ਗੁਰਦਾਸਪੁਰ ਦੇ ਪੂਰੀ ਯੂਨਿਟ ਨੇ ਇਸ ਵਿੱਚ ਪਹੁੰਚ ਕੇ ਸਾਡਾ ਸਾਥ ਦਿੱਤਾ ਆ ਅਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਿੱਚ ਆਪਣਾ ਸਹਿਯੋਗ ਦਿੱਤਾ ਆ। ਧੰਨਵਾਦ।
ਦੇਵ ਸਿੰਘ ਰਜਾਦਾ, ਚੇਅਰਮੈਨ ਸ਼ਹੀਦ ਭਗਤ ਸਿੰਘ ਐਸੋਸੀਏਸ਼ਨ ਗੁਰਦਾਸਪੁਰ ਇਕਾਈ ਦੇ ਵੱਲੋਂ ਅੱਜ ਅਸੀਂ ਇੱਥੇ ਆਪਣਾ ਅ, ਪੁਲਿਸ ਪ੍ਰਸ਼ਾਸਨ ਫਾਜ਼ਿਲਕਾ ਦਾ ਜਿਹੜਾ ਵਾ ਅਸੀਂ ਪੁਤਲਾ ਫੂਕਿਆ ਵਾ। ਸਾਡੇ ਫਾਜ਼ਿਲਕਾ ਵਿਖੇ ਦੋ ਪੱਤਰਕਾਰਾਂ ਤੇ ਜਿਹੜੇ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ, ਇਹਦੇ ਸਬੰਧ ਦੇ ਵਿੱਚ ਪਹਿਲਾਂ ਵੀ ਅਸੀਂ ਜਿਹੜੇ ਆ ਮੰਗ ਪੱਤਰ ਦੇ ਚੁੱਕੇ ਹਾਂ। ਅੱਜ ਦੁਬਾਰਾ ਅਸੀਂ ਜਿਹੜਾ ਰਿਮਾਈਂਡਰ ਵਾ ਉਹ ਡੀਸੀ ਸਾਹਿਬ ਨੂੰ ਦਿੱਤਾ ਵਾ, ਨਾਲ ਰਾਸ਼ਟਰਪਤੀ ਦੇ ਨਾਂ ਤੇ ਦਿੱਤਾ ਵਾ, ਤੇ ਸਾਨੂੰ ਜਿਹੜਾ ਇਹਦੇ 'ਚ ਇਨਸਾਫ ਮਿਲਣਾ ਚਾਹੀਦਾ ਵਾ। ਜੇ ਮਤਲਬ ਸਾਨੂੰ ਪ੍ਰਸ਼ਾਸਨ ਵੱਲੋਂ ਇਨਸਾਫ ਨਹੀਂ ਮਿਲਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਤਿੱਖਾ ਸੰਘਰਸ਼ ਜਿਹੜਾ ਵਾ ਵਿੱਢਿਆ ਜਾਵੇਗਾ ਜੀ।
ਆਓ।
ਅਸੀਂ ਮਾਨਯੋਗ ਡੀਸੀ ਗੁਰਦਾਸਪੁਰ ਦੇ ਦਫ਼ਤਰ ਵਿੱਚ ਪਹੁੰਚੇ ਹਾਂ। ਅੱਜ ਪੰਜਾਬ ਦੇ ਪੱਤਰਕਾਰਾਂ ਉੱਤੇ ਜਿਹੜੇ ਕਿ ਜ਼ੁਲਮ ਹੋ ਰਹੇ ਆ, ਜਿਸ ਮੁਤਾਬਕ ਅੱਜ ਫਾਜ਼ਿਲਕਾ ਦੇ ਪੱਤਰਕਾਰ ਉੱਤੇ ਦੋ ਪੱਤਰਕਾਰਾਂ ਤੇ ਸਰਕਾਰ ਵੱਲੋਂ ਝੂਠੇ ਪਰਚੇ ਦਾਇਰ ਕੀਤੇ ਗਏ ਆ। ਉਸ ਸੰਬੰਧ ਵਿੱਚ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਜਿਹੜਾ ਪੰਜਾਬ ਲੈਵਲ ਤੇ ਇੱਕ ਜਿਹੜਾ ਵਾ ਪ੍ਰੋਗਰਾਮ ਉਹ ਉਲੀਕਿਆ ਸੀ ਕਿ ਪੰਜ ਤਰੀਕ ਨੂੰ ਆਪਾਂ ਜਿਹੜੇ ਆ ਪੁਤਲੇ ਫੂਕ ਕੇ ਤੇ ਨਾਲ ਹੀ ਆਪਾਂ ਜਿਹੜੇ ਇੱਕ ਰਿਮਾਈਂਡਰ ਦੇਣਾ ਵਾ ਜਿਹੜਾ ਕਿ ਡੀਸੀ ਸਾਹਿਬ ਨੂੰ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਇੱਕ ਮੰਗ ਪੱਤਰ ਜਿਹੜਾ ਵਾ ਡੀਸੀ ਸਾਹਿਬ ਨੂੰ ਦਿੱਤਾ ਸੀ ਜੇ ਜੇ ਕਿ ਓ ਐਸ ਡੀ ਮੁੱਖ ਮੰਤਰੀ ਪੰਜਾਬ ਦੇ ਨਾਂ ਤੇ, ਉਸੇ ਨੂੰ ਹੀ ਆਪਾਂ ਅੱਜ ਰਿਮਾਈਂਡਰ ਦੇ ਤੌਰ ਤੇ ਦੁਬਾਰਾ ਦਿੱਤਾ ਕਿ ਉਹ 'ਤੇ ਕੋਈ ਕਾਰਵਾਈ ਨਹੀਂ ਹੋਈ, ਤੇ ਤਾਂ ਕਿ ਉੱਤੇ ਕਾਰਵਾਈ ਕੀਤੀ ਜਾਵੇ, ਜਿਹੜਾ ਝੂਠਾ ਪਰਚੇ ਦਰਜ ਕੀਤੇ ਗਏ ਆ ਉਹਨਾਂ ਨੂੰ ਵਾਪਸ ਲਿਆ ਜਾਵੇ, ਤਾਂ ਕਿ ਪੱਤਰਕਾਰ ਜਿਹੜਾ ਵਾ ਇਹ ਚੌਥਾ ਥੰਮ੍ਹ ਵਾ ਸਾਡਾ। ਜੇਕਰ ਇਹੋ ਹੀ ਆਪਾਂ ਇਹਨੂੰ ਦੱਬ ਲਿਆ ਸਰਕਾਰ ਨੇ ਜਾਂ ਇਹ 'ਤੇ ਝੂਠੇ ਪਰਚੇ ਦਰਜ ਕੀਤੇ ਗਏ ਤਾਂ ਕੋਈ ਵੀ ਆਵਾਜ਼ ਜਿਹੜੀ ਆ ਸਹੀ ਤਰ੍ਹਾਂ ਬੁਲੰਦ ਨਹੀਂ ਕੀਤੀ ਜਾ ਸਕੇਗੀ। ਇਸ ਕਰਕੇ ਅਸੀਂ ਸਰਕਾਰ ਕੋਲੋਂ, ਪ੍ਰਸ਼ਾਸਕ ਕੋਲੋਂ ਅਤੇ ਮੁੱਖ ਮੰਤਰੀ ਪੰਜਾਬ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹ ਜਿਹੜੇ ਝੂਠੇ ਪਰਚੇ ਦਰਜ ਕੀਤੇ ਗਏ ਆ ਇਹਨਾਂ ਨੂੰ ਵਾਪਸ ਲਿਆ ਜਾਵੇ। ਡੀਜੀਪੀ ਨੂੰ ਜਿਹੜਾ ਮੈਮੋਰੰਡਮ ਦਿੱਤਾ ਗਿਆ ਵਾ ਪਿਛਲੇ ਦਿਨੀ, ਉਹਦੇ ਤੇ ਜਿਹੜੀ ਕਾਰਵਾਈ ਚਾਲੂ ਕੀਤੀ ਗਈ ਆ, ਖੋਲ੍ਹੀ ਗਈ ਆ, ਉਹਨੂੰ ਵੀ ਆਪਾਂ।
ਅੱਜ ਅਸੀਂ ਗੁਰਦਾਸਪੁਰ ਵਿਖੇ ਸਾਡੇ ਗੁਰਦਾਸਪੁਰ ਦੇ ਪ੍ਰਧਾਨ ਰਜੇਸ਼ ਸੈਣੀ ਜੀ ਦੀ ਅਗਵਾਈ ਹੇਠ ਪੂਰੀ ਗੁਰਦਾਸਪੁਰ ਯੂਨਿਟ ਦੇ ਪੱਤਰਕਾਰਾਂ ਨੇ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਮੰਗ ਪੱਤਰ ਦਿੱਤਾ ਹੈ, ਜੋ ਕਿ ਫਾਜ਼ਿਲਕਾ ਵਿਖੇ ਸਾਡੇ ਦੋ ਪੱਤਰਕਾਰਾਂ ਦੇ, ਸਾਡੇ ਵੀਰਾਂ ਨੇ ਸਾਰਾ ਕੁਝ ਦੱਸਤਾ ਕਿ ਨਜਾਇਜ਼ ਪਰਚੇ ਦਰਜ ਕੀਤੇ ਗਏ ਨੇ, ਠੀਕ ਹੈ। ਔਰ ਇਸ ਦੇ ਸੰਬੰਧ ਵਿੱਚ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਰਾਸ਼ਟਰਪਤੀ ਸਾਹਿਬ ਦੇ ਨਾਮ ਔਰ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਦੇ ਨਾਂ ਦਿੱਤਾ ਕਿ ਅਸੀਂ ਮੰਗ ਕਰਦੇ ਹਾਂ ਕਿ ਪੱਤਰਕਾਰ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਵੇ। ਅਗਰ ਪੱਤਰਕਾਰ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ, ਜੋ ਵੀ ਸਾਡੀ ਹਾਈ ਕਮਾਂਡ ਵੱਲੋਂ ਦਿਸ਼ਾ ਨਿਰਦੇਸ਼ ਹੋਣਗੇ, ਅਸੀਂ ਉਸ ਦੇ ਉੱਤੇ ਪੂਰਾ ਪਹਿਰਾ ਦੇਵਾਂਗੇ।
ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਪੱਤਰਕਾਰ ਤੇਰੀ ਸੋਚ ਤੇ
ਧੰਨਵਾਦ। ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਤੇ।
ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ।
ਜਿੰਦਾਬਾਦ।
ਉੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਗੁਰਦਾਸਪੁਰ, ਬਟਾਲਾ, ਡੇਰਾ ਬਾਬਾ ਨਾਨਕ, ਕਲਾਨੌਰ, ਫਤਿਹਗੜ੍ਹ ਚੂੜੀਆਂ, ਕਾਦੀਆਂ ਤੇ ਦੀਨਾਨਗਰ ਦੀ ਸਾਰੇ ਹੀ ਪੱਤਰਕਾਰ ਯੂਨੀਅਨ ਨੇ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਜਿਸ ਨਾਲ ਪੱਤਰਕਾਰ ਏਕਤਾ ਵੀ ਦੇਖਣ ਨੂੰ ਮਿਲੀ।